ਭਲਕੇ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਚੱਲਦੇ ਜਲੰਧਰ ਵਿੱਚ ਚੋਣ ਪਾਰਟੀਆਂ ਕਈ ਤਰੀਕਿਆਂ ਨਾਲ ਪ੍ਰਚਾਰ ਕਰ ਰਹੀਆਂ ਹਨ, ਪਰ ਜਲੰਧਰ 'ਚ ਜਿੱਥੇ ਅਜਿਹਾ ਮਾਮਲਾ ਸਾਹਮਣੇ ਆਇਆ, ਉੱਥੇ ਹੀ ਚਮਕੌਰ ਸਾਹਿਬ 'ਚ ਚੋਣ ਪ੍ਰਚਾਰ ਲਈ ਸੁਸ਼ੀਲ ਰਿੰਕੂ ਵੱਲੋਂ ਲਗਾਏ ਗਏ ਪੋਸਟਰ ਨੂੰ ਸਿੱਖ ਜਥੇਬੰਦੀਆਂ ਵੱਲੋਂ ਉਤਾਰ ਦਿੱਤਾ ਗਿਆ, ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਹ ਅਜਿਹੇ ਪੋਸਟਰ ਲਗਾਉਣ ਤੋਂ ਇਨਕਾਰ ਕਰ ਚੁੱਕੇ ਹਨ, ਪਰ ਇਸ ਨੂੰ ਉਤਾਰਿਆ ਨਹੀਂ ਗਿਆ, ਜਿਸ ਕਾਰਨ ਅੱਜ ਉਸ ਨੇ ਖੁਦ ਇਕੱਠੇ ਹੋ ਕੇ ਪੋਸਟਰ ਉਤਾਰ ਕੇ ਸੁਸ਼ੀਲ ਕੁਮਾਰ ਰਿੰਕੂ ਨੂੰ ਮੂੰਹ ਤੋੜ ਜਵਾਬ ਦਿੱਤਾ। ਦੇਖੋ ਲਾਈਵ ਤਸਵੀਰਾਂ News Punjab ਤੇ, ਨਾਲ ਹੀ ਉਹਨਾਂ ਨਾਲ ਗੱਲਬਾਤ ਕਰਨੇ ਉਹਨਾਂ ਦਾ ਕੀ ਕਹਿਣਾ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ, ਪੱਤਰਕਾਰ lovepreet ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਹਾਂਜੀ ਬਾਬਾ ਜੀ, ਕੀ ਨਾਮ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਜਿੰਦਾ ਹੈ ਜੀ।
ਅੱਜ ਬੋਰਡ ਪਾੜੇ, ਉਹਦਾ ਕਾਰਨ?
ਜਲੰਧਰ ਵਿੱਚ ਨਾ ਚੋਣਾਂ ਦਾ ਮਾਹੌਲ ਹੈ।
ਹਾਂਜੀ।
ਚੋਣਾਂ ਦਾ ਮਾਹੌਲ ਵਿੱਚ ਜਿਹੜੀ ਬੀਜੇਪੀ ਹੈ, ਉਹ ਆਪਣੀ ਕੋਝੀਆਂ ਹਰਕਤਾਂ ਤੋਂ ਉਤਰ ਆਈ ਹੈ।
ਠੀਕ ਹੈ।
ਉਹਨਾਂ ਦਾ ਇੱਥੇ ਕੈਂਡੀਡੇਟ ਸੁਸ਼ੀਲ ਰਿੰਕੂ ਆ, ਉਹਨੇ ਥਾਂ ਥਾਂ ਤੇ ਪੋਸਟਰ ਲਗਵਾਏ ਆ ਚਮਕੌਰ ਸਾਹਿਬ ਦੇ ਨਾਮ ਤੋਂ।
ਠੀਕ ਹੈ ਜੀ।
ਅਸੀਂ ਉਹਦਾ ਇਤਰਾਜ਼ ਉਹਨੂੰ ਜਤਾਇਆ ਸੀਗਾ, ਮਗਰ ਉਸਨੇ ਉਸ ਦੇ ਬਾਵਜੂਦ ਵੀ ਇਹ ਪੋਸਟਰ ਨਹੀਂ ਉਤਾਰੇ, ਜਦ ਕਿ ਇਹ ਕੰਮ ਬਣਦਾ ਸੀਗਾ ਪ੍ਰਸ਼ਾਸਨ ਦਾ, ਕਿਉਂਕਿ ਕੱਲ੍ਹ ਨੂੰ ਚੋਣਾਂ ਨੇ।
ਠੀਕ ਹੈ ਜੀ।
ਤੇ ਇਹ ਪਹਿਲੇ ਉਤਰੇ ਹੋਣੇ ਚਾਹੀਦੇ ਇਦਾਂ ਦੇ ਪ੍ਰਚਾਰ ਦੇ ਪੋਸਟਰ, ਮਗਰ ਕੋਈ ਪੋਸਟਰ ਨਹੀਂ ਉਤਾਰੇ ਗਏ, ਕਿਉਂਕਿ ਉਹਨੂੰ ਦਿੱਲੀਓਂ ਤਾਕਤ ਦਿੱਤੀ ਜਾਂਦੀ ਹੈ। ਹੁਣ ਉਸ ਬੰਦੇ ਨੇ ਨਾ ਆਪਣੀ ਕੀਤੇ ਤੇ ਮਾਫੀ ਮੰਗੀ ਤੇ ਅਸੀਂ ਉਹਦਾ ਹੁਣ ਉਹਨੂੰ ਇਸ ਤਰੀਕੇ ਨਾਲ ਜਵਾਬ ਦੇ ਰਹੇ ਹਾਂ ਤੇ ਵੋਟਾਂ ਵਿੱਚ ਵੀ ਉਹਨੂੰ ਉਹਦਾ ਜਵਾਬ ਲੋਕੀ ਦੇਣਗੇ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ। ਤੇ ਬਾਕੀ ਉਹ ਜਦ ਤੱਕ ਮਾਫੀ ਨਹੀਂ ਮੰਗਦਾ, ਉਸ ਨੂੰ ਇਸ ਚੀਜ਼ ਦਾ ਖਾਮਿਆਜਾ ਭੁਗਤਣਾ ਪੈਣਾ ਆ।
ਬੋਰਡ ਉਤਾਰਨ ਤੋਂ ਪਹਿਲੇ ਤੁਸੀਂ ਕੋਈ ਫੋਨ ਕਾਲ ਕੀਤਾ ਉਹਨਾਂ ਨੂੰ?
ਸੋਸ਼ਲ ਮੀਡੀਆ ਤੇ ਪਾਈਆਂ ਗਈਆਂ ਪੋਸਟਾਂ ਨੇ, ਚੈਨਲਾਂ ਨੇ ਚਲਾਈਆਂ ਨੇ, ਸਭ ਪਤਾ ਉਹਨੂੰ ਕਿ ਉਹਦਾ ਕਿੰਨਾ ਵਿਰੋਧ ਹੋ ਰਿਹਾ ਹੈਗਾ।
ਅੱਛਾ ਜੀ।
ਜਦੋਂ ਆਪ ਬੀਜੇਪੀ ਬੰਬੇ ਤੋਂ ਕੈਂਡੀਡੇਟ ਲਿਆ ਕੇ ਗੁਰਦਾਸਪੁਰ ਸ਼ਹਿਰ 'ਚ ਸੰਨੀ ਦਿਓਲ ਨੂੰ ਚੋਣਾਂ ਲੜਾਉਂਦੀ ਹੈ, ਉਦੋਂ ਇਹਨਾਂ 'ਚੋਂ ਕੋਈ ਨਹੀਂ ਕੁਸਕਿਆ। ਉਦੋਂ ਇਹਨਾਂ ਨੇ ਕਿਸੇ ਨੇ ਨਹੀਂ ਕਿਹਾ ਕਿ ਇੰਨੀ ਦੂਰੋਂ ਚੋਣ ਲੜਾਉਣ ਦੇ, ਜਿਹੜੇ ਲਾਪਤਾ ਦੇ ਸ਼ਹਿਰ 'ਚ ਪੋਸਟਰ ਲੱਗਦੇ ਰਹੇ ਆ।
ਠੀਕ ਹੈ ਜੀ।
ਤੇ ਜਦੋਂ ਆਪਣੀ ਵਾਰੀ ਉਹਨਾਂ ਨੂੰ ਇੱਥੇ ਕੋਈ ਕੈਂਡੀਡੇਟ ਬਾਹਰੋਂ ਕਿਸੇ ਨੇ ਲੜਿਆ, ਜਿਨ੍ਹਾਂ ਦਾ ਚਲੋ ਚੋਣਾਂ 'ਚ ਵਿਸ਼ਵਾਸ ਹੈ, ਉਹਨਾਂ ਨੇ ਉਸ ਕੈਂਡੀਡੇਟ ਦਾ ਵਿਰੋਧ ਉਹਦੇ ਨਾਮ ਤੋਂ ਨਹੀਂ ਕੀਤਾ, ਸਾਡੀ ਮੁਕੱਦਸ ਥਾਂ ਚਮਕੌਰ ਸਾਹਿਬ ਦਾ ਨਾਮ ਵਿੱਚ ਲਿਖਿਆ, ਜਿਹੜਾ ਅਸੀਂ ਸਿੱਖ ਵਿਰੋਧ ਕਰਦੇ ਹਾਂ।
ਠੀਕ ਹੈ। ਠੀਕ।